ਪਿਆਰੀ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਬਾਰੇ ਆਪਾਂ ਕਈ ਵਾਰ ਸੁਣਿਆ ਹੋਵੇਗਾ, ਕਈ ਵਾਰ ਹੀ ਜ਼ਿੰਦਗੀ ਦੇ ਵਿੱਚ ਕਥਾ ਵਿਚਾਰਾਂ ਸ਼ਰਵਣ ਕੀਤੀਆਂ ਹੋਣਗੀਆਂ। ਮਹਾਰਾਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲੇ ਹਨ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲੇ ਹਨ ਤੇ ਮਹਾਰਾਜ ਜੀ ਕਿਵੇਂ ਉਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਗੁਰਤਾ ਗੱਦੀ ਮਿਲਣ ਤੋਂ ਬਾਅਦ ਇਹਨਾਂ ਦਾ ਨਾਮ ਗੁਰੂ ਅੰਗਦ ਦੇਵ ਮਹਾਰਾਜ ਜੀ ਰੱਖਿਆ ਹੈ। ਉਸ ਤੋਂ ਪਹਿਲਾਂ ਇਹਨਾਂ ਦਾ ਨਾਮ ਭਾਈ ਲਹਿਣਾ ਜੀ ਹੁੰਦਾ ਸੀ। ਬਾਬਾ ਲਹਿਣਾ ਜੀ ਦੇ ਪਿਤਾ ਜੀ ਦਾ ਨਾਮ ਭਾਈ ਫੇਰੂ ਮੱਲ ਸੀ, ਜੋ ਕਿ ਆਪਣੇ ਸਹੁਰੇ ਪਿੰਡ ਦੇ ਵਿੱਚ ਰਹਿੰਦੇ ਸਨ, ਜਿਨ੍ਹਾਂ ਦੇ ਪੁੱਤਰ ਭਾਈ ਲਹਿਣਾ ਜੀ, ਬਾਬਾ ਲਹਿਣਾ ਜੀ ਸਨ। ਇੱਥੋਂ ਦਾ ਇੱਕ ਚੌਧਰੀ ਸੀ, ਬੜਾ ਵੱਡਾ ਚੌਧਰੀ ਸੀ, ਜਿਸ ਦਾ ਨਾਮ ਤਖਤ ਮੱਲ ਸੀ। ਉਸ ਦੇ ਕੋਲ ਇਹ ਮੁਨਸ਼ੀ ਦੀ ਨੌਕਰੀ ਕਰਦੇ ਸਨ। ਇਤਿਹਾਸ ਤੋਂ ਕਿਹਾ ਜਾਂਦਾ ਹੈ ਕਿ ਜਦੋਂ ਬਾਬਰ ਨੇ ਹਮਲਾ ਕੀਤਾ ਸੀ, ਇੱਕ ਤਾਂ ਉਸ ਕਰਕੇ ਵੀ ਇਹਨਾਂ ਤੇ ਜਾਨ ਤੋਂ ਫਰਕ ਪਿਆ ਹੈ, ਤੇ ਦੂਸਰੀ ਘਟਨਾ ਇਸ ਤਰ੍ਹਾਂ ਹੈ ਕਿ ਜਦੋਂ ਇੱਕ ਵਾਰੀ ਚੌਧਰੀ ਦੇ ਪਾਸ ਜਦੋਂ ਹਿਸਾਬ ਕਿਤਾਬ ਚਾਲੂ ਕੀਤਾ, ਜਦੋਂ ਹਿਸਾਬ ਕਿਤਾਬ ਹੋਣ ਲੱਗਾ ਨਾ, ਤੇ ਮਹਾਰਾਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ ਬਾਬਾ ਫੇਰੂ ਮੱਲ ਜੀ, ਇਹਨਾਂ ਦੇ ਪਾਸੋਂ ਕੋਈ ਹਿਸਾਬ ਕਿਤਾਬ ਦੇ ਵਿੱਚ ਗਲਤੀ ਹੋ ਗਈ, ਦੱਸਣ ਦੇ ਵਿੱਚ ਗਲਤੀ ਹੋ ਗਈ ਜਾਂ ਕਿਵੇਂ ਵੀ ਗਲਤੀ ਹੋ ਗਈ, ਤੇ ਜਿਹੜਾ ਚੌਧਰੀ ਸੀ ਬੜੇ ਗੁੱਸੇ ਵਾਲਾ ਸੀ, ਇਹਨਾਂ ਨੇ ਹਵਾਲਾਤਾਂ ਵਿੱਚ ਡੱਕ ਦਿੱਤਾ ਹੈ। ਤੇ ਥੋੜ੍ਹੇ ਸਮੇਂ ਬਾਅਦ ਜਦੋਂ ਮਹਾਰਾਜ ਜੀ ਨੇ ਅਪੀਲ ਕੀਤੀ ਹੈ, ਮਹਾਰਾਜ ਜੀ ਨੇ ਸਿਫਾਰਿਸ਼ ਪਵਾਈ ਹੈ ਚੌਧਰੀ ਨੂੰ ਕਿ ਦੁਬਾਰਾ ਹਿਸਾਬ ਕਿਤਾਬ ਕਰ ਲਓ। ਜਦੋਂ ਦੁਬਾਰਾ ਕੀਤਾ ਹੈ ਤੇ ਉਦੋਂ ਹਿਸਾਬ ਕਿਤਾਬ ਸਹੀ ਨਿਕਲ ਗਿਆ ਹੈ, ਉਦੋਂ ਹਿਸਾਬ ਕਿਤਾਬ ਸਹੀ ਹੋ ਗਿਆ ਹੈ। ਮਹਾਰਾਜ ਜੀ ਦੁਕਾਨਦਾਰੀ ਵੀ ਕਰਦੇ ਸਨ। ਮਹਾਰਾਜ ਜੀ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ ਜੀ ਭਾਈ ਫੇਰੂ ਮੱਲ ਜੀ ਨੂੰ ਫਿਰ ਜਦੋਂ ਸੁਰਖਰੂ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਥੋੜ੍ਹਾ ਸਮਾਂ ਬੀਤਦਾ ਗਿਆ, ਫਿਰ ਉਹਨਾਂ ਨੇ ਨੌਕਰੀ ਨਹੀਂ ਕੀਤੀ ਚੌਧਰੀ ਦੇ ਪਾਸ, ਕਿ ਚੌਧਰੀ ਬੜੇ ਗੁੱਸੇ ਵਾਲਾ ਹੈ। ਫਿਰ ਬਾਬਾ ਫੇਰੂ ਮੱਲ ਜੀ ਨੇ ਦੁਕਾਨਦਾਰੀ ਚਾਲੂ ਕਰ ਦਿੱਤੀ, ਵਪਾਰ ਚਾਲੂ ਕਰ ਦਿੱਤਾ ਹੈ। ਥੋੜ੍ਹਾ ਸਮਾਂ ਬੀਤਿਆ ਗਿਆ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਆਨੰਦ ਕਾਰਜਾਂ ਬਾਰੇ ਸੋਚਦੇ ਨੇ ਕਿ ਬਾਬਾ ਲਹਿਣਾ ਜੀ ਦੇ ਆਨੰਦ ਕਾਰਜ ਕੀਤੇ ਜਾਣ, ਉਮਰ ਹੋ ਗਈ ਹੈ, ਤੇ ਆਨੰਦ ਕਾਰਜ ਕਰ ਦਿੱਤੇ ਹਨ।
ਆਨੰਦ ਕਾਰਜ ਜਦ ਹੋ ਗਏ ਹਨ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਹੀ ਧਾਰਮਿਕ ਬਿਰਤੀ ਚੱਲ ਰਹੀ ਸੀ, ਸ਼ੁਰੂ ਤੋਂ ਹੀ ਧਾਰਮਿਕ ਵਿਚਾਰ ਸਨ। ਮੰਨਿਆ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹਾਲੀ ਨਹੀਂ ਸਨ ਮਿਲੇ, ਪਰ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਵੇਂ ਕਿਸੇ ਮਾਤਾ ਜਵਾਲਾਮੁਖੀ ਨੂੰ ਜ਼ਿਆਦਾ ਮੰਨਦੇ ਸਨ, ਉਹਨਾਂ ਤੋਂ ਹੀ ਧਾਰਮਿਕ ਜਿਹੜੀ ਇਹਨਾਂ ਦੀ ਬਿਰਤੀ ਸੀ ਚੱਲਦੀ ਆ ਰਹੀ ਸੀ। ਧਾਰਮਿਕ ਇਹਨਾਂ ਦੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਬਿਰਤੀ ਸੀ। ਤੇ ਜਦੋਂ ਥੋੜ੍ਹਾ ਸਮਾਂ ਬਤੀਤ ਹੋ ਗਿਆ ਹੈ ਤੇ ਉਹਨਾਂ ਦੇ ਜਿਹੜੇ ਪਿਤਾ ਜੀ ਸਨ, ਇਹ ਭਾਰਤ ਦੀ ਯਾਤਰਾ ਤੇ ਵੀ ਜਾਂਦਾ ਕਰਦੇ ਸਨ, ਜਥਾ ਲੈ ਕਰਕੇ ਵੀ ਮਾਤਾ ਦੇ ਕੋਲ ਵੀ ਜਾਣਾ ਕਰਦੇ ਹਨ, ਮੰਦਰਾਂ ਤੇ ਜਾ ਕਰਕੇ ਮੱਥਾ ਟੇਕਦੇ ਹਨ, ਜਿਵੇਂ ਵੀ ਉਹਨਾਂ ਨੂੰ ਚੰਗਾ ਲੱਗਦਾ ਸੀ ਉਸ ਤਰ੍ਹਾਂ ਹੀ ਕਰਦੇ ਸਨ। ਜਿਸ ਵਕਤ ਆਨੰਦ ਕਾਰਜ ਹੋਇਆ, ਉਸ ਤੋਂ ਥੋੜ੍ਹੇ ਸਮੇਂ ਬਾਅਦ ਬਾਬਾ ਲਹਿਣਾ ਜੀ ਦੇ ਜਿਹੜੇ ਸਹੁਰਾ ਪਰਿਵਾਰ ਸਨ, ਉਹ ਕਹਿਣ ਲੱਗੇ ਕਿ ਤੁਸੀਂ ਇੱਥੇ ਆ ਜਾਵੋ, ਖਡੂਰ ਸਾਹਿਬ ਆ ਜਾਣਾ ਕਰੋ। ਉਦੋਂ ਗੋਬਿੰਦਵਾਲ ਸਾਹਿਬ ਹਾਲੀ ਨਹੀਂ ਸੀ ਸਜਿਆ। ਜਦੋਂ ਉਹਨਾਂ ਨੇ ਕਿਹਾ ਕਿ ਖਡੂਰ ਸਾਹਿਬ ਆ ਜਾਣਾ ਕਰੋ ਤੇ ਸਮਾਂ ਬਤੀਤ ਹੁੰਦਾ ਗਿਆ, ਖਡੂਰ ਸਾਹਿਬ ਚਲੇ ਗਏ। ਖਡੂਰ ਸਾਹਿਬ ਉਦੋਂ ਵਪਾਰੀਆਂ ਦਾ, ਬਿਜ਼ਨਸ ਦਾ ਕਿੱਤਾ ਮੰਨਿਆ ਪਰਮੰਨਿਆ ਹੋਇਆ ਸ਼ਹਿਰ ਸੀ। ਇੱਥੇ ਬਿਜ਼ਨਸਮੈਨ ਜਿਹੜੇ ਵਪਾਰੀ ਸਨ, ਆਉਂਦੇ ਜਾਂਦੇ ਸਨ। ਸੋ ਇਹ ਖਾਸੀਅਤ ਜਿਹੀ ਗੱਲ ਹੈ ਕਿ ਜਿੱਥੇ ਵਪਾਰੀ ਜ਼ਿਆਦਾ ਆਵੇਗਾ, ਉੱਥੇ ਜ਼ਿਆਦਾਤਰ ਵਪਾਰ ਹੁੰਦਾ ਹੋਵੇਗਾ। ਉਹਨਾਂ ਨੇ ਇੱਕ ਘਰ ਲੈ ਲਿਆ, ਘਰ ਦੇ ਵਿੱਚ ਰਹਿਣ ਲੱਗੇ। ਉਹਨਾਂ ਦਾ ਘਰ ਜਿਹੜਾ ਹੈ ਸੜਕ ਤੋਂ ਥੋੜ੍ਹੀ ਜਿਹੀ ਉਰਾਂ ਸੀ, ਪਿੰਡ ਦੇ ਵਿੱਚੋਂ ਥੋੜ੍ਹਾ ਜਿਹਾ ਇੱਧਰ ਸੀ, ਸੜਕ ਦੇ ਵਾਲੇ ਪਾਸੇ ਸੀ। ਤੇ ਜਦੋਂ ਉੱਥੇ ਰਹਿਣ ਲੱਗੇ ਤੇ ਥੋੜ੍ਹਾ ਸਮਾਂ ਬੀਤ ਕੇ, ਥੋੜ੍ਹਾ ਸਮਾਂ ਜਦ ਬਤੀਤ ਹੋਇਆ, ਉਹਨਾਂ ਦੇ ਪਿਤਾ ਜੀ ਦੀ ਚੜ੍ਹਾਈ ਕਰ ਗਏ। 1526 ਦੇ ਵਿੱਚ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ ਹਨ। ਹੁਣ ਬਾਬਾ ਲਹਿਣਾ ਜੀ ਦੇ ਕੋਲ ਦੋ ਪੁੱਤਰ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ, ਤੇ ਦੋ ਧੀਆਂ ਹਨ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਦੋ ਧੀਆਂ ਹਨ, ਦੋ ਪੁੱਤਰ ਹਨ। ਇਹ ਵੀ ਆਪਣੇ ਪਿਤਾ ਜੀ ਦੇ ਵਾਂਗ ਹੀ ਜਥਾ ਇਕੱਠਾ ਕਰ ਕਰਕੇ ਉੱਥੇ ਜਾਂਦੇ ਹਨ, ਮਾਤਾ ਦੇ ਕੋਲ ਜਾਂਦੇ ਹਨ। ਤੇ ਇੱਕ ਵਾਰੀ ਕੀ ਹੋਇਆ ਕਿ ਭਾਈ ਜੋਧ, ਜਿਹੜੇ ਇਹਨਾਂ ਦੇ ਹੀ ਪਿੰਡ ਦਾ ਸਿੱਖ ਸੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿੱਖ ਸੀ, ਉਹ ਆਪਣੇ ਪਿੰਡ ਆਇਆ ਹੋਇਆ ਸੀ। ਤੇ ਜਦੋਂ ਪਿੰਡ ਸੀ ਤੇ ਅੰਮ੍ਰਿਤ ਵੇਲੇ ਜਿਵੇਂ ਸਿੱਖ ਬਾਣੀ ਪੜ੍ਹਦੇ ਸਨ, ਤੇ ਉਹ ਬਾਣੀ ਪੜ੍ਹ ਰਿਹਾ ਸੀ, 21ਵੀਂ ਪੌੜੀ ਪੜ੍ਹਦਾ ਪਿਆ ਸੀ। ਤੇ ਉਹ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਪਈ। ਬਾਬਾ ਲਹਿਣਾ ਜੀ ਕਹਿਣ ਲੱਗੇ ਕਿ ਕਿਤੇ ਬਾਣੀ ਬੜੀ ਸ਼ੁੱਧ ਹੈ, ਬਾਣੀ ਬੜਾ ਸਕੂਨ ਦੇਣ ਵਾਲੀ ਹੈ, ਐਸੇ ਕਿਹੜੇ ਗੁਰੂ ਦੀ ਬਾਣੀ ਹੈ? ਜਦੋਂ ਉਹਨਾਂ ਤੋਂ ਪੁੱਛਿਆ ਕਿ ਕਿਹੜੇ ਗੁਰੂ ਦੀ ਬਾਣੀ ਹੈ, ਤੇ ਮਹਾਰਾਜ ਉਹਨਾਂ ਨੇ ਦੱਸਿਆ ਕਿ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ। ਪੁੱਛਦੇ ਹਨ, ਕਿੱਥੇ ਰਹਿੰਦੇ ਹਨ? ਕਹਿੰਦੇ ਕਰਤਾਰਪੁਰ। ਕਹਿੰਦੇ ਹਨ, ਜਦੋਂ ਅਗਲੀ ਵਾਰੀ ਜਾਵਾਂਗੇ ਤੇ ਫਿਰ ਉਹ ਮਿਲ ਕੇ ਆਵਾਂਗੇ। ਸਮਾਂ ਬਤੀਤ ਹੋਇਆ, ਜਥਾ ਇਕੱਠਾ ਕੀਤਾ ਚਲੇ ਗਏ ਮਾਤਾ ਦੇ ਦਰਸ਼ਨ ਕਰਨ ਵਾਸਤੇ। ਇਹੀ ਜਥੇਦਾਰ ਸਨ ਜਥੇ ਸਾਰੇ ਦੇ। ਸਾਧਨਾਂ ਜਿਵੇਂ ਵੀ ਉਸ ਸਮੇਂ ਦਾ ਸਾਧਨ ਸੀ, ਉੱਥੇ ਜਾਂਦੇ ਹਨ ਜਥੇ ਦੇ ਲੈ ਕਰਕੇ। ਕਹਿੰਦੇ ਹਨ, ਤੁਸੀਂ ਇੱਥੇ ਰੁਕੋ, ਅਸੀਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ, ਉਸ ਸਮੇਂ ਦੀ ਉਹਨਾਂ ਦੀ ਜਿਹੜੀ ਬੋਲੀ ਸੀ ਕਹਿ ਨਹੀਂ ਸਕਦੇ। ਉਹਨਾਂ ਨੇ ਕਿਹਾ ਕਿ ਨਾਨਕ ਤਪੇ ਨੂੰ ਮਿਲਾਈਏ, ਇੱਥੇ ਇੱਕ ਰਹਿੰਦੇ ਹਨ। ਤੇ ਮਹਾਰਾਜ ਜੀ ਨੇ ਕਿਹਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਤਾਂ ਅੰਤਰਜਾਮੀ ਸਨ, ਸਾਰੇ ਜਾਨੀ ਜਾਣ ਸਨ। ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਕਹਿੰਦੇ ਹੁਣ ਸਾਨੂੰ ਥੋੜ੍ਹਾ ਜਾਣ ਦਿਓ, ਅਸੀਂ ਕਿਤੇ ਬਾਹਰ ਚੱਲੇ ਹਾਂ, ਸਾਡੀ ਗੁਰਤਾ ਗੱਦੀ ਦਾ ਕੋਈ ਧਣੀ ਆ ਰਿਹਾ ਹੈ। ਮਹਾਰਾਜ ਵੀ ਬਾਹਰ ਆ ਗਏ, ਪਿੰਡ ਤੋਂ ਬਾਹਰ ਨਿਕਲ ਗਏ ਅਤੇ ਇਧਰੋਂ ਬਾਬਾ ਲਹਿਣਾ ਜੀ ਵੀ ਜਾ ਰਹੇ ਸਨ। ਬਾਬਾ ਲਹਿਣਾ ਜੀ ਜਦੋਂ ਉੱਥੇ ਜਾ ਕਰਕੇ ਪਹੁੰਚੇ ਪਿੰਡ ਦੇ ਵਿੱਚ ਤੇ ਪੁੱਛਦੇ ਹਨ ਇੱਕ ਰਾਹਗੀਰ ਤੋਂ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਨ ਉਹ ਰਾਹਗੀਰ। ਕਹਿੰਦੇ ਹਨ ਕਿ ਇੱਥੇ ਨਾਨਕ ਤਪਾ ਰਹਿੰਦਾ, ਉਸ ਦੇ ਕੋਲ ਜਾਣਾ ਹੈ, ਉਹਨਾਂ ਦੇ ਕੋਲ ਜਾਣਾ ਹੈ, ਕਿਵੇਂ ਕਿਹੜਾ ਰਾਹ ਜਾਂਦਾ ਹੈ, ਕਿਵੇਂ ਜਾਈਦਾ ਹੈ। ਮਹਾਰਾਜ ਕਹਿਣ ਲੱਗੇ ਕਿ ਆਓ ਤੁਸੀਂ ਸਾਡੇ ਪਿੱਛੇ ਪਿੱਛੇ ਚਲੇ ਆਵੋ, ਅਸੀਂ ਤੁਹਾਨੂੰ ਉੱਥੇ ਤੱਕ ਲੈ ਜਾਂਦੇ ਹਾਂ। ਕਹਿੰਦੇ ਹਨ ਠੀਕ ਹੈ। ਮਹਾਰਾਜ ਜੀ ਆਪਣੇ ਡੇਰੇ ਵੱਲ ਨਹੀਂ ਗਏ, ਆਪਣੇ ਘਰ ਦੇ ਵੱਲ ਨਹੀਂ ਗਏ, ਇੱਕ ਧਰਮਸ਼ਾਲਾ ਦੇ ਵਿੱਚ ਲੈ ਗਏ। ਜਦੋਂ ਉੱਥੇ ਗਏ ਪਤਾ ਲੱਗਾ ਕਿ ਜਿਹੜਾ ਵਿਅਕਤੀ ਮੇਰੇ ਅੱਗੇ ਅੱਗੇ ਆ ਰਿਹਾ ਸੀ ਇਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਇਹਨਾਂ ਦਾ ਨਾਮ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਮੱਥਾ ਟੇਕਿਆ, ਮਨ ਦੇ ਵਿੱਚ ਬੜਾ ਉਦਾਸ ਹੋਇਆ ਕਿ ਜਿਹਨੂੰ ਮੈਂ ਮਿਲਣ ਆਇਆ ਹਾਂ, ਜਿਹੜਾ ਮੇਰਾ ਮੁਰਸ਼ਿਦ ਹੈ, ਗੁਰੂ ਹੈ, ਉਹ ਤਾਂ ਤੁਰਦਾ ਆ ਰਿਹਾ ਤੇ ਮੈਂ ਘੋੜੇ ਤੇ ਚੜ੍ਹਿਆ ਆ ਰਿਹਾ ਹਾਂ। ਮਨ ਦੇ ਵਿੱਚ ਬੜੀ ਉਦਾਸੀ ਹੋਈ ਹੈ। ਉਹ ਅੱਜ ਕੱਲ੍ਹ ਦੇ ਮੱਥਿਆਂ ਵਾਂਗ ਮੱਥਾ ਨਹੀਂ ਟੇਕਿਆ ਕਿ ਇੱਥੇ ਵੀ ਮੱਥਾ ਟੇਕ ਲਿਆ ਉੱਥੇ ਵੀ। ਉਹਨਾਂ ਇਸ ਤਰ੍ਹਾਂ ਦਾ ਮੱਥਾ ਟੇਕਿਆ ਕਿ ਮਹਾਰਾਜ ਜੀ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਤੁਹਾਡੇ ਹੋ ਗਏ ਹਾਂ। ਹੁਣ ਇਹ ਨਹੀਂ ਕਵਾਂਗਾ ਕਿ ਲਹਿਣਾ ਕੀ ਕਹਿੰਦਾ ਹੈ, ਹੁਣ ਇਹ ਕਹੋ ਕਿ ਜਿਵੇਂ ਤੁਸੀਂ ਕਹੋਗੇ ਇਹ ਲਹਿਣਾ ਉਵੇਂ ਹੀ ਕਰੇਗਾ। ਉਹ ਮਹਾਰਾਜ ਜੀ ਦੇ ਕੋਲ ਬਾਬਾ ਲਹਿਣਾ ਜੀ 3-4 ਦਿਨ ਰਹੇ ਤੇ ਆਪਣੇ ਜਥੇ ਨੂੰ ਕਹਿ ਦਿੱਤਾ ਕਿ ਤੁਸੀਂ ਅੱਗੇ ਜਾਣਾ ਹੈ ਤੇ ਚਲੇ ਜਾਵੋ, ਅਸੀਂ ਇਦੋਂ ਅੱਗੇ ਹੋਰ ਕਿਤੇ ਨਹੀਂ ਜਾਣਾ। ਜਦੋਂ ਜਥੇਦਾਰ ਹੀ ਕਹਿ ਦੇਵੇ ਕਿ ਮੈਂ ਅੱਗੇ ਕਿਤੇ ਨਹੀਂ ਜਾਣਾ, ਫਿਰ ਜਥੇ ਨੇ ਕਿੱਥੇ ਜਾਣਾ ਹੈ। ਕਈ ਵਿਅਕਤੀ ਮਾੜਾ ਵੀ ਬੋਲਦੇ ਸਨ, ਕਈ ਮਾੜੀ ਭਾਖਿਆ ਵੀ ਕਹਿੰਦੇ ਸਨ, ਪਰ ਮਹਾਰਾਜ ਨੇ ਇਹਨਾਂ ਦੇ ਵੱਲ ਨਹੀਂ ਗੌੜਿਆ। ਸੱਚੇ ਪਾਤਸ਼ਾਹ ਹਜ਼ੂਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਤੁਸੀਂ ਘਰਾਂ ਦੇ ਕੰਮਕਾਰ ਨਿਬੇੜ ਆਵੋ, ਫਿਰ ਸਾਡੇ ਪਾਸ ਆ ਜਾਣਾ। ਮਹਾਰਾਜ ਜੀ ਨੇ ਧੰਨ ਬਾਬਾ ਲਹਿਣਾ ਜੀ ਆਪਣੇ ਘਰ ਦੇ ਵਿੱਚ ਆਏ, ਆਪਣੀਆਂ ਧੀਆਂ ਦਾ ਪੁੱਤਰਾਂ ਦਾ ਵਿਆਹ ਕੀਤਾ, ਆਨੰਦ ਕਾਰਜ ਕੀਤੇ। ਥੋੜ੍ਹਾ ਸਮਾਂ ਬਤੀਤ ਹੋ ਗਿਆ ਤੇ ਕਹਿੰਦੇ ਹੁਣ ਅਸੀਂ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾਣਾ ਹੈ। ਕਈ ਵਿਅਕਤੀ ਕਹਿਣ ਲੱਗੇ, ਕਹਿੰਦੇ ਲੈ ਗੁਰੂ ਨਾਨਕ ਮਹਾਰਾਜ ਜੀ ਨੇ ਆਪ ਤੇ ਘਰ ਛੱਡਿਆ ਤੇ ਲਹਿਣੇ ਦਾ ਵੀ ਛਡਵਾਊ ਏ, ਇਹ ਲਹਿਣੇ ਦਾ ਵੀ ਘਰ ਛਡਾਵੇਗਾ, ਇਹਨੇ ਆਪ ਤਾਂ ਘਰ ਛੱਡਿਆ ਹੈ। ਤੇ ਬਾਬਾ ਲਹਿਣਾ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਨੇ ਘਰ ਨਹੀਂ ਛੱਡਿਆ। ਸੱਚੇ ਪਾਤਸ਼ਾਹ ਹਜ਼ੂਰ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੁਸੀਂ ਘਰ ਛੱਡ ਆਓ, ਮਹਾਰਾਜ ਨੇ ਕਿਹਾ ਤੁਸੀਂ ਘਰਾਂ ਦੇ ਕੰਮ ਕਾਰ ਨਿਬੇੜ ਆਵੋ, ਫਿਰ ਸਾਡੇ ਪਾਸ ਆ ਜਾਣਾ। ਜੇ ਘਰ ਛਡਵਾਉਣਾ ਹੁੰਦਾ ਉਦੋਂ ਹੀ ਛਡਵਾ ਦਿੰਦੇ।
ਬਾਬਾ ਲਹਿਣਾ ਜੀ ਵਿਆਹ ਸ਼ਾਦੀ ਕਰਕੇ ਆਨੰਦ ਕਾਰਜਾਂ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਪੁੱਤਰ ਧੀਆਂ ਨੂੰ ਸੌਂਪ ਕਰਕੇ ਜਾਣ ਵਾਸਤੇ ਤਿਆਰ ਹਨ। ਇੱਕ ਲੂਣ ਦੀ ਡਲੀ ਤੇ ਇੱਕ ਚਟਾਈ ਹੈ ਨਾਲ। ਨੌਕਰ ਕਹਿੰਦੇ ਹਨ, ਮਹਾਰਾਜ ਬਾਬਾ ਲਹਿਣਾ ਜੀ, ਅਸੀਂ ਛੱਡ ਦਿੰਦੇ ਹਾਂ। ਬਾਬਾ ਲਹਿਣਾ ਜੀ ਕਹਿਣ ਲੱਗੇ, ਨਹੀਂ, ਇਹ ਨੌਕਰਾਂ ਦਾ ਕੰਮ ਨਹੀਂ, ਇਹ ਗੁਰੂ ਦੇ ਨਗਰੀ ਜਾਣਾ ਹੈ, ਅਸੀਂ ਆਪ ਲੈ ਕਰਕੇ ਜਾਵਾਂਗੇ। ਜਦੋਂ ਉੱਥੇ ਪਹੁੰਚੇ ਕਰਤਾਰਪੁਰ ਸਾਹਿਬ, ਬੀਬੀ ਸੁਲੱਖਣੀ ਜੀ ਅੱਗੇ ਸਾਹਮਣੇ ਖੜੇ ਸਨ, ਪੁੱਛਦੇ ਨੇ ਕਿ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਿੱਥੇ ਨੇ? ਤੇ ਬੀਬੀ ਜੀ ਦੱਸਦੇ ਨੇ ਕਿ ਉਹਦੇ ਖੇਤਾਂ ਦੇ ਵਿੱਚ ਗਏ ਹਨ। ਜਦੋਂ ਖੇਤਾਂ ਦੇ ਵਿੱਚ ਪਹੁੰਚੇ, ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਮਹਾਰਾਜ ਜੀ ਨੂੰ ਕਹਿਣ ਲੱਗੇ, ਮਹਾਰਾਜ ਕੀ ਕਰ ਰਹੇ ਹੋ? ਮਹਾਰਾਜ ਕਹਿਣ ਲੱਗੇ, ਅਸੀਂ ਰਦੀਲ ਪੁੱਟ ਰਹੇ ਹਾਂ। ਇਹ ਉਹ ਹੁੰਦਾ ਕਰਦਾ ਜਿਹੜਾ ਫਸਲ ਦੇ ਵਿੱਚ ਫਸਲ ਦੇ ਵਰਗਾ ਹੀ ਬਣ ਜਾਂਦਾ ਹੈ, ਘਾਹ ਹੁੰਦਾ ਹੈ ਇੱਕ ਪ੍ਰਕਾਰ ਦਾ, ਕਿਸਾਨ ਵੀਰਾਂ ਨੂੰ ਪਤਾ ਹੋਵੇਗਾ। ਤੇ ਆਪ ਵੀ ਆ ਕਰਕੇ ਪੁੱਟਣ ਲੱਗੇ। ਹੁਣ ਮਹਾਰਾਜ ਕਹਿਣ ਲੱਗੇ ਕਿ ਆਓ ਤੁਸੀਂ ਵੀ ਸੇਵਾ ਕਰ ਲਓ। ਉਹ ਤੇ ਦੁਕਾਨਾਂ ਵਾਲੇ ਸਨ, ਇਹਨਾਂ ਨੂੰ ਨਹੀਂ ਸੀ ਪਤਾ ਕਿਸ ਤਰ੍ਹਾਂ ਪੁੱਟਣਾ ਹੈ। ਉਹ ਘਾਹ ਦੇ ਨਾਲ ਪੁੱਟਦੇ ਹਨ ਤੇ ਨਾਲ ਹੀ ਫਸਲ ਵੀ ਪੁੱਟੀ ਜਾ ਰਹੇ ਹਨ। ਮਹਾਰਾਜ ਕਹਿੰਦੇ ਕਿ ਇਸ ਤਰ੍ਹਾਂ ਤਾਂ ਲੋਕਾਂ ਨੂੰ ਪਤਾ ਨਹੀਂ ਕਿ ਇਹ ਗੁਣ ਤਾਂ ਨਾਲ ਰਹਿ ਰਹੇ ਹਨ, ਪਰ ਓਨੇ ਹੀ ਸੰਗਤ ਔਗੁਣਾਂ ਦੀ ਕਰ ਰਹੇ ਹਨ। ਆਪਾਂ ਦੁਨੀਆ ਦੇ ਵਾਂਗ ਨਹੀਂ ਚੱਲਣਾ। ਤੇ ਹੁਣ ਜਦੋਂ ਪੰਡ ਭਾਰੀ ਹੋ ਗਈ ਹੈ, ਕਿਉਂਕਿ ਚਿੱਕੜ ਹੈ, ਪਾਣੀ ਦੇ ਵਿੱਚੋਂ ਪੁੱਟਿਆ ਹੈ ਘਾਹ, ਘਾਹ ਦੀ ਪੰਡ ਭਾਰੀ ਹੋ ਗਈ ਹੈ, ਸਿਰ ਤੇ ਰੱਖੀ ਹੈ, ਕੱਪੜੇ ਤਾਂ ਲਿਬੜਨੇ ਸਨ ਤੇ ਸਿਰ ਵੀ ਲਿਬੜ ਗਿਆ, ਸਿਰ ਵੀ ਭਰਿਆ ਗਿਆ ਹੈ। ਤੇ ਘਰ ਆਏ ਪੰਡ ਚੁੱਕ ਕਰਕੇ, ਪੰਡ ਵੀ ਭਾਰੀ ਸੀ। ਬੀਬੀ ਸੁਲੱਖਣੀ ਜੀ ਕਹਿ ਰਹੇ ਹਨ ਕਿ ਇਹ ਤੁਸੀਂ ਚਿੱਕੜ ਇਹਦੇ ਸਿਰ ਦੇ ਵਿੱਚ ਪਾ ਦਿੱਤਾ ਹੈ, ਤੁਸੀਂ ਕਿਸੇ ਪਾਸੋਂ ਹੋਰਾਂ ਪਾਸੋਂ ਕਰਵਾ ਲੈਂਦੇ। ਮਹਾਰਾਜ ਕਹਿਣ ਲੱਗੇ ਨਹੀਂ। ਕਹਿਣ ਲੱਗੇ ਚਿੱਕੜ ਨਹੀਂ, ਇਹ ਕੇਸਰ ਹੈ, ਗੁਰੂ ਦੇ ਘਰ ਦਾ ਕੇਸਰ ਹੈ, ਇਹ ਮਹਾਰਾਜ ਦੇ ਘਰੋਂ ਮੈਨੂੰ ਮਿਲਿਆ ਹੈ। ਹਜ਼ੂਰ ਦੇ ਘਰ ਜਾ ਕਰਕੇ ਜਦੋਂ ਆਪਾਂ ਗੁਰੂ ਘਰ ਜਾ ਕਰਕੇ ਸੇਵਾ ਕਰਦੇ ਹਾਂ ਤਾਂ ਇਹ ਨਹੀਂ ਸਮਝਣਾ ਕਿ ਹੱਥ ਗੰਦੇ ਹੋ ਜਾਣਗੇ, ਕੱਪੜੇ ਗੰਦੇ ਹੋ ਜਾਣਗੇ। ਇਹਦਾ ਮਤਲਬ ਇਹ ਵੀ ਨਹੀਂ ਕਿ ਉਵੇਂ ਹੀ ਹੱਥ ਮਾਰੀ ਜਾਓ। ਸੇਵਾ ਕਰਦਿਆਂ ਕੱਪੜੇ ਗੰਦੇ ਹੋ ਜਾਣ ਤੇ ਕੋਈ ਗੱਲ ਨਹੀਂ, ਵੈਸੇ ਜਾਣ ਕਰਕੇ ਨਹੀਂ ਕਰਨੇ ਕਿ ਹੁਣ ਕਈ ਵਿਅਕਤੀ ਕਹਿਣ ਕਿ ਉਹਨਾਂ ਨੇ ਕਿਹਾ ਸੀ ਕਿ ਕੱਪੜੇ ਗੰਦੇ ਕਰ ਲਵੋ, ਗੁਰੂ ਪ੍ਰਾਪਤ ਨਹੀਂ ਭਾਈ। ਸੇਵਾ ਕਰਦਿਆਂ ਹੀ ਨਹੀਂ ਵੇਖਣਾ ਕੱਪੜੇ ਗੰਦੇ ਹੋਣਗੇ, ਸਿਰ ਦੇ ਵਿੱਚ ਮਿੱਟੀ ਪਵੇਗੀ, ਸਿਰ ਦੇ ਵਿੱਚ ਵੀ ਚਿੱਕੜ ਪੈਂਦਾ ਹੈ, ਕੱਪੜੇ ਵੀ ਗੰਦੇ ਹੋ ਰਹੇ ਹਨ। ਤੇ ਮਹਾਰਾਜ ਨੇ ਕੁਝ ਨਹੀਂ ਕਿਹਾ, ਕਹਿਣ ਲੱਗੇ ਕਿ ਜਿਹੜੀ ਗੁਰਤਾ ਗੱਦੀ ਹੈ ਇਹਦੇ ਤੇ ਜਦੋਂ ਬਹੋਗੇ ਨਾ, ਜਦੋਂ ਗੁਰਤਾ ਪ੍ਰਾਪਤ ਹੋਵੇਗੀ ਨਾ, ਤੇ ਉਦੋਂ ਲੋਕੀ ਮਾੜਾ ਵੀ ਬੋਲਣਗੇ, ਉਹ ਵੀ ਸਹਿਣਾ ਪਵੇਗਾ, ਚਿੱਕੜ ਵੀ ਸਿਰ ਦੇ ਵਿੱਚ ਪਵੇਗਾ, ਉਹ ਵੀ ਸਹਿਣਾ ਪਵੇਗਾ। ਬਾਬਾ ਲਹਿਣਾ ਜੀ ਨੇ ਹੱਥ ਜੋੜ ਕਰਕੇ ਸੱਤ ਬਚਨ ਕਿਹਾ। ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਾਂ ਬਤੀਤ, ਆਪਣੇ ਪੁੱਤਰਾਂ ਨੂੰ ਵੀ ਮਹਾਰਾਜ ਜੀ ਨੇ ਗੁਰਤਾ ਦੇਣ ਦੀ ਸੋਚੀ ਹੈ। ਇੱਕ ਵਾਰ ਦੀ ਗੱਲ ਹੈ, ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਸਮਾਂ ਸੰਖੇਪ ਹੈ।
ਕਿ ਚਿੱਕੜ ਦੇ ਵਿੱਚ ਕਿਸੇ ਦੇ ਵਿੱਚ ਭਾਂਡੇ ਪਏ ਹੋਏ ਸਨ, ਕੋਈ ਬਾਟੇ ਪਏ ਹੋਏ ਸਨ। ਆਪਣੇ ਪੁੱਤਰਾਂ ਨੂੰ ਮਹਾਰਾਜ ਨੇ ਕਿਹਾ। ਪੁੱਤਰ ਕਹਿਣ ਲੱਗੇ, ਮਹਾਰਾਜ, ਨਿਤਾ ਪ੍ਰਤੀ ਇੰਨੇ ਭਾਂਡੇ ਚੜ੍ਹਦੇ ਨੇ, ਇੰਨੇ ਨੌਕਰ ਨਹੀਂ, ਤੁਸੀਂ ਕਿਸੇ ਹੋਰ ਨੂੰ ਬੁਲਵਾ ਲਓ, ਸਾਡੇ ਹੱਥ ਕਿਉਂ ਗੰਦੇ ਕਰਵਾਉਣੇ ਨੇ? ਤੇ ਬਾਬਾ ਲਹਿਣਾ ਜੀ ਨੂੰ ਸੱਦਿਆ ਗਿਆ। ਬਾਬਾ ਲਹਿਣਾ ਜੀ ਨੂੰ ਸੱਦਿਆ ਤੇ ਮਹਾਰਾਜ ਨੇ ਕਿਹਾ ਕਿ ਚਿੱਕੜ ਦੇ ਵਿੱਚੋਂ ਭਾਂਡੇ ਕੱਢ ਦੇਵੋ। ਬਾਬਾ ਲਹਿਣਾ ਜੀ ਨੇ ਇਹ ਨਹੀਂ ਪੁੱਛਿਆ ਕਿੰਨੇ ਭਾਂਡੇ ਰੋਜ਼ ਆਉਂਦੇ ਨੇ, ਕਿੰਨੇ ਚੜਾਉਂਦੇ ਹਨ, ਕਿੰਨੇ ਤੁਹਾਡੇ ਘਰ ਦੇ ਵਿੱਚ ਹਨ। ਬਾਬਾ ਲਹਿਣਾ ਜੀ ਨੇ ਚਿੱਕੜ ਦੇ ਵਿੱਚੋਂ ਭਾਂਡੇ ਵੱਖਰੇ ਕੱਢ ਦਿੱਤੇ, ਭਾਂਡਿਆਂ ਨੂੰ ਸਾਫ਼ ਕਰ ਦਿੱਤਾ। ਸੋ ਮਹਾਰਾਜ ਜੀ ਨੇ ਸਾਰਾ ਕੁਝ ਪਰਖ ਕਰਕੇ ਕੀਤਾ ਹੈ। ਸੱਚੇ ਪਾਤਸ਼ਾਹ ਹਜ਼ੂਰ ਦੇ ਪਾਸ ਮਹਾਰਾਜ ਜੀ ਨੇ, ਬਾਬਾ ਲਹਿਣਾ ਜੀ ਨੇ 1532 ਤੋਂ ਲੈ ਕਰਕੇ 1539 ਤੱਕ ਸੇਵਾ ਕੀਤੀ ਹੈ। ਇੱਕ ਦਿਨ ਵੀ ਆਸੇ-ਪਾਸੇ ਨਹੀਂ ਹੋਏ। ਕਹਿਣ ਦੀ ਗੱਲ ਸੌਖੀ ਹੈ, ਪਰ ਕਰਨਾ ਬੜਾ ਔਖਾ ਹੈ। ਮਹਾਰਾਜ ਜੀ ਨੇ ਕਹਿਣ ਦੀ ਗੱਲ ਸੌਖੀ ਹੈ, ਕਰਨਾ ਬਹੁਤ ਔਖਾ ਹੈ। ਸੋ ਜਦੋਂ ਸਾਰਾ ਕੁਝ ਪਰਖ ਲਿਆ ਤੇ ਫਿਰ ਮਹਾਰਾਜ ਜੀ ਨੇ ਗੁਰਤਾ ਗੱਦੀ ਦੇ ਦਿੱਤੀ ਹੈ। ਮਹਾਰਾਜ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਮੌਕਾ ਦਿੱਤਾ ਹੈ। ਸਿੱਖਾਂ ਪੁੱਤਰਾਂ ਘੁੱਖ ਕੈ ਸਭ ਵੇਖੋ ਮਤ ਟਿਕਿਓਨ, ਜਾਸ ਦੋਸਤਾ ਲਹਿਣਾ ਟਿਕਿਓਨ। ਸਾਰੇ ਸਿੱਖਾਂ ਪੁੱਤਰਾਂ ਨੂੰ ਵੀ ਵੇਖ ਲਿਆ, ਪਰ ਜਦੋਂ ਟਿਕਣ ਦੀ ਵਾਰੀ ਆਈ ਤੇ ਬਾਬਾ ਲਹਿਣਾ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਬਣਾਉਣਾ ਪਿਆ ਹੈ। ਸੋ ਇਹ ਸੀ ਅੱਜ ਦੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਿਸ ਤਰ੍ਹਾਂ ਗੁਰਤਾ ਗੱਦੀ ਮਿਲੀ ਹੈ। ਸੋ ਇਹ ਗੁਰਤਾ ਗੱਦੀ ਆਮ ਨਹੀਂ ਮਹਾਰਾਜ, ਬੜੀ ਵੱਡੀ ਜ਼ਿੰਮੇਵਾਰੀ ਹੈ। ਇਵੇਂ ਪਰਖ ਕਰਕੇ ਨਹੀਂ ਦਿੰਦੇ ਮਹਾਰਾਜ ਹਰ ਕਿਸੇ ਨੂੰ। ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਵੀ ਮੌਕਾ ਦਿੱਤਾ ਹੈ, ਪਰ ਜਿਸ ਸਿੱਖ ਦੇ ਵਿੱਚ ਲਗਨ ਹੋਵੇ, ਮਹਾਰਾਜ ਵੀ ਪਰਖ ਕਰਕੇ ਦੇਣਾ ਕਰਦੇ ਹਨ। ਸੋ ਦਾਸ ਪਾਸੋਂ ਅਣਜਾਣ ਮਤ ਹੋਣ ਕਰਕੇ, ਵਿਦਿਆਰਥੀ ਜੀਵਨ ਹੋਣ ਕਰਕੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਪ ਸਾਰੀ ਸੰਗਤ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਦੇ ਯੋਗ ਹਨ, ਬਖਸ਼ ਦੇਣਾ। ਲੇਖੈ ਕਿਤੇ ਨਾ ਛੂਟੀਐ ਖਿਨ ਖਿਨ ਭੁੱਲਣਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।